ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਤੋਂ ਪਹਿਲਾਂ ਗੱਲ ਕਰੀਏ ਤਾਂ ਪੰਜ ਮੈਂਬਰੀ ਕਮੇਟੀ ਦੀ ਭਰਤੀ ਨੂੰ ਜਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ, ਇਸ ਦੀ ਆਪਾਂ ਖਾਸ ਤੌਰ ਤੇ ਅਗਰ ਸੰਗਰੂਰ ਦੀ ਗੱਲ ਕਰ ਲਈਏ ਤਾਂ ਜਿਹੜੀਆਂ ਹੁਣ ਤਸਵੀਰਾਂ ਬਣ ਰਹੀਆਂ, ਆਖਿਰ ਇਹ ਕਿਸ ਪਾਸੇ ਵੱਲ ਇਸ਼ਾਰਾ ਕਰ ਰਹੀਆਂ ਨੇ, ਇਸ ਉੱਪਰ ਗੱਲ ਜ਼ਰੂਰ ਸਾਂਝੀ ਕਰਿਓ ਕਿ ਇਹ ਮੰਨਿਆ ਜਾਵੇ ਕਿ ਮਾਲਵੇ ਨੇ ਇੱਕ ਵਾਰ ਫਿਰ ਤੋਂ 2027 ਦੇ ਲਈ ਸਿਆਸੀ ਟ੍ਰੈਂਡ ਜਿਹੜਾ ਉਹ ਸੈੱਟ ਕਰਤਾ। akali ਸਿਆਸਤ ਤੋਂ ਲੈ ਕੇ ਕਾਂਗਰਸ ਅਤੇ ਬੀਜੇਪੀ ਦੀ ਸਿਆਸਤ ਦੇ ਨਜ਼ਰੀਏ ਹੁਣ ਇਹ ਜਿਹੜਾ ਨਵਾਂ ਟ੍ਰੈਂਡ ਸੈੱਟ ਹੋ ਰਿਹਾ ਹੈ, ਇਸ ਨੂੰ ਕਿਵੇਂ ਦੇਖਣਾ ਚਾਹੀਦਾ? ਤੁਸੀਂ ਇਸ ਉੱਪਰ ਕੀ ਕਹਿਣਾ ਚਾਹੋਗੇ? ਆਖਿਰ ਇਹ ਹੁਣ ਇਹ ਸਥਿਤੀਆਂ, ਇਹ ਟ੍ਰੈਂਡ ਕਿਸ ਤਰੀਕੇ ਵੱਲ, ਕਿਸ ਪਾਸੇ ਵੱਲ ਇਸ਼ਾਰਾ ਕਰ ਰਿਹਾ ਹੈ? ਜ਼ਰੂਰ ਇਸ ਦੇ ਉੱਪਰ ਤੁਸੀਂ ਆਪਣਾ ਐਨਾਲਿਸਿਸ ਵੀ ਸਾਂਝਾ ਕਰੋ।
ਦੇਖੋ, punjab ਦੇ ਵਿੱਚ 27 ਵਰ੍ਹਾ ਜਿਹੜਾ 2027, ਉਹਦੀ ਕਿਹੋ ਜਿਹੀ ਲੜਾਈ ਹੋਣੀ ਹੈ ਉਸ ਮੌਕੇ ਸਿਆਸੀ ਔਰ ਕਿਸ ਤਰ੍ਹਾਂ ਦੀ ਸਿਆਸੀ ਤਸਵੀਰ ਉੱਭਰਨੀ ਹੈ, ਧੁੰਦਲੀ ਧੁੰਦਲੀ ਤਸਵੀਰ ਮੈਂ ਇਹ ਕਹੂੰਗਾ ਕਿ ਨਜ਼ਰ ਆਉਣ ਲੱਗ ਗਈ। ਔਰ ਅਸੀਂ ਵੇਖ ਰਹੇ ਹਾਂ ਪਿਛਲੇ ਕੁਝ ਦਿਨਾਂ ਦੇ 18 ਮਾਰਚ ਤੋਂ ਬਾਅਦ ਖਾਸ ਤੌਰ ਤੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ 7 ਮੈਂਬਰੀ ਕਮੇਟੀ ਚੋਂ ਨਿਕਲੀ 5 ਮੈਂਬਰੀ ਕਮੇਟੀ ਨੇ ਭਰਤੀ ਸ਼ੁਰੂ ਕੀਤੀ ਹੈ akali dal ਦੀ, ਔਰ ਉਸ ਭਰਤੀ ਨੂੰ punjab ਦੇ ਵਿੱਚ ਸਿੱਖ ਹਲਕਿਆਂ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਅਮਰਗੜ੍ਹ ਮਲੇਰਕੋਟਲਾ ਦੀ ਗੱਲ ਅਸੀਂ ਪਹਿਲਾਂ ਕੀਤੀ ਸੀ ਕਿ ਮੀਟਿੰਗ ਸੀ ਭਰਤੀ ਦੀ ਤੇ ਉਹ ਬਹੁਤ ਵੱਡੀ ਰੈਲੀ ਬਣ ਗਈ। ਇਸੇ ਤਰ੍ਹਾਂ ਕੱਲ੍ਹ ਇੱਕ ਵਾਰ ਫੇਰ ਸੰਗਰੂਰ ਦੇ ਵਿੱਚ ਮੀਟਿੰਗ ਸੀ ਭਰਤੀ ਲਈ ਔਰ ਬਹੁਤ ਵੱਡਾ ਰੈਲੀ ਦੇ ਰੂਪ ਦੇ ਵਿੱਚ ਉਹ ਭਰਤੀ ਸਮਾਗਮ ਬਣ ਗਿਆ। ਇਹਦਾ ਮਤਲਬ ਹੈ ਕਿ ਸੰਗਰੂਰ ਇੱਕ ਇਸ਼ਾਰਾ ਹੈ ਕਿ ਸਿੱਖ ਮਾਨਸਿਕਤਾ punjab ਦੇ ਵਿੱਚ ਕਿਵੇਂ ਸੋਚ ਰਹੀ ਹੈ ਮੌਜੂਦਾ ਵਰਤਾਰੇ ਨੂੰ। ਜੋ ਕੁਝ ਵਾਪਰਿਆ akali ਸਿਆਸਤ 'ਚ ਜਾਂ ਪੰਥਕ ਸਿਆਸਤ ਦੇ ਵਿੱਚ, ਕਿ ਸੱਚਮੁੱਚ ਜਿਹੜਾ ਆਮ ਸਿੱਖ ਹੈ ਉਹ ਇਸ ਗੱਲ ਤੋਂ ਬਹੁਤ ਜ਼ਿਆਦਾ ਦੁਖੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਉਸ ਤਰ੍ਹਾਂ ਨਾਲ ਬਹਾਲ ਨਹੀਂ ਰੱਖਿਆ ਪੋਲੀਟੀਕਲ ਪਾਰਟੀਆਂ ਨੇ, ਜਿਨ੍ਹਾਂ ਦੀ ਇਹ ਜ਼ਿੰਮੇਵਾਰੀ ਸੀ ਮੂਲ ਰੂਪ ਦੇ ਵਿੱਚ। shiromani akali dal ਜਿਹੜਾ ਕਿਸੇ ਵੇਲੇ ਸੰਗਠਿਤ ਪੰਥਕ ਨੁਮਾਇੰਦਾ ਪਾਰਟੀ ਦੇ ਤੌਰ ਦੇ ਉੱਤੇ ਵਿਚਰਦਾ ਰਿਹਾ, ਕਈ ਵਾਰ ਸੂਬੇ 'ਚ ਸਰਕਾਰ ਬਣਾਈ, ਕਿ ਹੁਣ shiromani akali dal ਦੇ ਵਿੱਚ ਇੱਕ ਪਾਸੇ ਭਰਤੀ ਮੁਕੰਮਲ ਕਰਨ ਵਾਲੀ ਧਿਰ ਹੈ ਜਿਨ੍ਹਾਂ ਕੋਲੇ ਚੋਣ ਨਿਸ਼ਾਨ ਹੈ ਤੇ ਵਿਧੀ ਵਿਧਾਨ ਹੈ ਭਾਰਤ ਦੇ ਔਰ ਭਾਰਤ ਦੇ ਚੋਣ ਕਮਿਸ਼ਨ ਦਾ, ਤੇ ਇੱਕ ਪਾਸੇ ਉਹ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਣ ਦੀ ਗੱਲ ਕਰਦੇ ਹੋਏ ਅੱਗੇ ਵਧ ਰਹੀ ਹੈ। ਇਹਦਾ ਮਤਲਬ ਹੈ ਕਿ ਇੱਕ ਨਵੀਂ ਤਰ੍ਹਾਂ ਦੀ ਲੋਕਾਂ ਦੇ ਵਿੱਚ ਚੇਤਨਾ ਪੈਦਾ ਹੋ ਗਈ ਹੈ। ਉਹ ਇਹ ਮਹਿਸੂਸ ਕਰਨ ਲੱਗ ਗਏ ਕਿ ਪੰਜ ਮੈਂਬਰੀ ਕਮੇਟੀ ਜਿਸ ਤਰ੍ਹਾਂ ਦੇ ਸਿਧਾਂਤਾਂ ਦੀ ਗੱਲਾਂ ਕਰਦੀ ਹੈ ਜਾਂ ਪੰਜ ਮੈਂਬਰੀ ਕਮੇਟੀ ਨੇ ਅਗਰ ਇਹ ਕਿਹਾ ਕਿ ਅਸੀਂ ਸਿਰਫ ਤੇ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਸਮਰਪਿਤ ਹਾਂ, ਤੇ ਫਿਰ ਸਿੱਖ ਸੰਗਤ ਉਹਦੀ ਮੈਂਬਰਸ਼ਿਪ ਵਾਲੇ ਪਾਸੇ ਆ ਰਹੀ ਹੈ, ਕਿਉਂਕਿ ਜਿੰਨੀ ਵੱਡੀ ਗਿਣਤੀ 'ਚ ਇਹ ਛੋਟੀ ਜਿਹੀ ਝਲਕ ਸਕਰੀਨ ਤੇ ਹੈ, ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਘੱਟੋ ਘੱਟ ਆਪ ਮੁਹਾਰੇ ਤਾਂ ਨਹੀਂ ਆਉਂਦੇ। ਔਰ ਜਿਹੜੀ ਬਦਲਵੀਂ ਤਸਵੀਰ ਅਸੀਂ ਹੋਰ ਵੇਖਦੇ ਹਾਂ, ਮੰਚ ਤੇ ਬਹੁਤ ਸਾਰੇ ਲੀਡਰ ਅਸੀਂ ਬੈਠੇ ਵੇਖੇ ਨੇ, ਇਹਨਾਂ ਦੇ ਵਿੱਚੋਂ ਕਈ ਉਹ ਨੇ ਜਿਹੜੇ ਕਿਸੇ ਸਮੇਂ ਉਸੇ shiromani akali dal ਦਾ ਹਿੱਸਾ ਸੀ, ਜਿਹੜਾ shiromani akali dal ਸਿੰਬਲ ਵਾਲਾ shiromani akali dal ਥੋੜ੍ਹਾ ਜਿਹਾ ਇਹਨਾਂ ਤੋਂ ਵੱਖਰਾ ਹੈ। ਔਰ ਇਹ ਸਾਰਿਆਂ ਦੇ ਵਿੱਚ ਆਪਸੀ ਮਤਭੇਦ ਸੀ, ਇਹਨਾਂ ਦੇ ਵਿੱਚੋਂ ਕਈ ਸਿਰਫ ਤੇ ਸਿਰਫ sukhbir badal ਨਾਲ ਖੜਦੇ ਸੀ ਤੇ ਅੱਜ ਇਹ ਸਾਰੇ ਹੀ ਆਪਸ ਦੇ ਵਿੱਚ ਇਕੱਠੇ ਹੋ ਗਏ। ਔਰ ਸੰਗਤ ਵੀ ਔਰ ਸਿੱਖ ਭਾਈਚਾਰੇ ਦੇ ਲੋਕ ਵੀ ਇਸ ਏਕਤਾ ਨੂੰ ਕਿਤੇ ਨਾ ਕਿਤੇ ਮਾਨਤਾ ਦਿੰਦੇ ਨਜ਼ਰ ਆ ਰਹੇ ਨੇ। ਔਰ ਅੱਜ ਤੱਕ shiromani akali dal ਦੇ ਮੁਕਾਬਲੇ ਕੋਈ ਹੋਰ akali dal ਐਡਾ ਪ੍ਰਭਾਵੀ ਪੂਰੇ punjab 'ਚ ਸਾਨੂੰ ਵੇਖਿਆ ਨਹੀਂ। ਉਹ ਠੀਕ ਹੈ, ਸਿਮਰਨਜੀਤ ਸਿੰਘ ਮਾਨ ਉਦੋਂ ਜਿੱਤੇ ਜਦੋਂ ਜਿੱਤੇ, ਉਹ ਬਰਨਾਲੇ ਤੋਂ ਵੀ ਦੋ ਵਾਰ ਜਿੱਤੇ, ਪਰ ਸੰਗਰੂਰ ਦੇ ਵਿੱਚ ਜਿੱਥੇ ਕਿਸੇ ਵੇਲੇ akali dal 9-9 ਹਲਕੇ ਜਿੱਤਦਾ ਰਿਹਾ ਤੇ ਪਿਛਲੀ ਵਾਰੀ shiromani akali dal ਦੀ ਟਿਕਟ ਤੇ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਜਦੋਂ ਚੋਣ ਲੜੀ ਤੇ ਉਹ ਲਗਭਗ ਸਾਰਿਆਂ ਤੋਂ ਪਿੱਛੇ ਰਹਿ ਗਈ। ਇਹਦਾ ਮਤਲਬ ਹੈ ਕਿ shiromani akali dal ਦੀ ਲੀਡਰਸ਼ਿਪ ਦੀ ਨਾਪਸੰਦੀ ਇੱਕ ਕਾਰਨ ਬਣ ਰਹੀ ਸੀ ਕਿ shiromani akali dal ਐਡਾ ਜ਼ਿਆਦਾ ਵੋਟਾਂ ਨਹੀਂ ਸੀ ਹਾਸਲ ਕਰ ਰਿਹਾ। ਹਾਲਾਂਕਿ ਇਹਦਾ ਫੈਸਲਾ ਤਾਂ ਉਦੋਂ ਹੀ ਹੋਣਾ ਜਦੋਂ ਇਸ ਨਵੀਂ ਧਿਰ ਨੇ ਜੇ ਕੱਲ੍ਹ ਨੂੰ ਪੋਲੀਟੀਕਲ ਰੂਪ ਅਖਤਿਆਰ ਕੀਤਾ, ਜਿਹਦੀ ਸੰਭਾਵਨਾ ਹੈ, ਤੇ ਫਿਰ ਇਹ ਕਿੰਨਾ ਕੁ ਜਿੱਤਦੇ ਨੇ ਉਹਦੇ ਹਿਸਾਬ ਨਾਲ ਤਸਵੀਰਾਂ ਸਾਫ਼ ਹੋਣਗੀਆਂ। ਪਰ ਇਹ ਗੱਲ ਨਜ਼ਰ ਆਉਣ ਲੱਗ ਗਈ ਕਿ ਸੰਗਰੂਰ ਇਹ ਉਹ ਬੈਲਟ ਹੈ ਜਿੱਥੇ ਸਮੇਂ-ਸਮੇਂ ਤੋਂ ਮੁਲਕ ਨੇ ਕ੍ਰਾਂਤੀਆਂ ਵੇਖੀਆਂ ਨੇ। ਸਰਦਾਰ ਸੇਵਾ ਸਿੰਘ ਠੀਕਰੀਵਾਲਾ ਤੋਂ ਲੈ ਕੇ ਅਜੋਕੇ ਸਮੇਂ ਵੀ ਦੇਸ਼ ਦੀ ਸੱਤਾ 'ਚ ਤਬਦੀਲੀ ਦਾ ਸੰਕੇਤ punjab ਤੋਂ ਹੀ ਮਿਲਿਆ, ਜਦੋਂ 2014 'ਚ 4 ਸੀਟਾਂ ਆਮ ਆਦਮੀ ਪਾਰਟੀ ਜਿੱਤੀ ਔਰ ਇਸ ਖੇਤਰ 'ਚ ਸੰਗਰੂਰ, ਫਤਿਹਗੜ੍ਹ ਸਾਹਿਬ, ਫਰੀਦਕੋਟ, ਲਗਭਗ ਇਹੀ ਇਲਾਕੇ ਜਦੋਂ 4 ਸੀਟਾਂ ਆਮ ਆਦਮੀ ਪਾਰਟੀ ਜਿੱਤਦੀ ਹੈ। ਹੁਣ ਜਦੋਂ ਤੋਂ bhagwant mann ਨੇ ਅਸਤੀਫਾ ਦਿੱਤਾ ਲੋਕ ਸਭਾ ਦੀ ਸੀਟ ਤੋਂ, ਫੇਰ ਉੱਥੋਂ ਜਿੱਤਿਆ ਸਿਮਰਨਜੀਤ ਸਿੰਘ ਮਾਨ, ਭਾਵੇਂ ਮੀਤ ਹੇਅਰ ਫੇਰ ਉੱਥੋਂ ਐਮਪੀ ਜਿੱਤੇ, ਲੇਕਿਨ ਦਿੱਲੀ 'ਚ ਹਾਰ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਪ੍ਰਤੀ ਵਿਰੋਧੀ ਧਿਰਾਂ ਨੇ ਜਿਸ ਤਰ੍ਹਾਂ ਦੇ ਹੱਲੇ ਬੋਲੇ, ਹਮਲੇ ਬੋਲੇ, ਆਮ ਆਦਮੀ ਪਾਰਟੀ ਉਹਨਾਂ ਦਾ ਉਸ ਪੱਧਰ ਤੇ ਜਵਾਬ ਨਹੀਂ ਦੇ ਸਕੀ। ਭਾਵ ਕਿ ਆਮ ਆਦਮੀ ਪਾਰਟੀ ਦਾ ਨੁਕਸਾਨ ਹੋਇਆ, ਉਹ ਕਿੰਨਾ ਹੋਇਆ ਵੋਟਾਂ ਦੇ ਰੂਪ ਦੇ ਵਿੱਚ ਉਹਦੇ ਅੰਕੜੇ ਭਵਿੱਖ 'ਚ ਆਉਣਗੇ, ਪਰ ਜਿਸ ਤਰ੍ਹਾਂ ਦੀ ਸੰਗਤ ਦੇ ਵਿੱਚ ਪੰਜ ਮੈਂਬਰੀ ਕਮੇਟੀ ਨੂੰ ਲੈ ਕੇ ਉਤਸ਼ਾਹ ਹੈ, ਘੱਟੋ ਘੱਟ ਇਹ ਗੱਲ ਤੈਅ ਹੈ ਕਿ ਸੰਗਰੂਰ ਦਾ ਉਹ ਹਲਕਾ ਜਿਹਦਾ ਸਿੱਖ ਵੋਟਰ 2012-13 ਤੋਂ ਬਾਅਦ ਤੈਅ ਕਰਦਾ ਰਿਹਾ ਹੈ ਸਿਆਸਤ ਦੀ ਦਿਸ਼ਾ, ਕਦੀ ਆਮ ਆਦਮੀ ਪਾਰਟੀ ਨੂੰ ਜਿਤਾ ਕੇ, ਕਦੀ ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਕੇ, ਇਹ ਗੱਲ ਤੈਅ ਹੈ ਕਿ ਸੰਗਰੂਰ ਦੇ ਇਸ ਕ੍ਰਾਂਤੀਕਾਰੀ ਜਗ੍ਹਾ ਤੋਂ ਇੱਕ ਨਵਾਂ ਟ੍ਰੈਂਡ, ਧੁੰਦਲਾ ਧੁੰਦਲਾ ਟ੍ਰੈਂਡ ਸੈੱਟ ਹੁੰਦਾ ਨਜ਼ਰ ਆਉਂਦਾ। ਹਾਂ, ਅਗਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੀ ਭਰਤੀ ਦੀ ਪ੍ਰਕਿਰਿਆ ਜਾਂ ਭਰਤੀ ਦੇ ਪ੍ਰਤੀ ਲੋਕਾਂ ਦਾ ਸਮਰਪਣ, ਜਜ਼ਬਾ, ਰਸ਼ ਅਸੀਂ ਸੰਗਰੂਰ 'ਚ ਵੇਖ ਰਹੇ ਹਾਂ, ਲਗਭਗ ਇਸੇ ਤਰ੍ਹਾਂ ਦਾ ਅਗਰ ਸਾਨੂੰ ਮਾਲਵੇ 'ਚ ਨਜ਼ਰ ਆਉਣ ਲੱਗ ਗਿਆ, ਕੱਲ੍ਹ ਨੂੰ ਬਠਿੰਡੇ ਇਸੇ ਤਰ੍ਹਾਂ ਦਾ ਅਗਰ ਨਜ਼ਰ ਆਇਆ, ਆਉਣ ਵਾਲੇ ਸਮੇਂ 'ਚ ਫਰੀਦਕੋਟ, ਫਿਰੋਜ਼ਪੁਰ, ਮੋਗਾ ਅਗਰ ਇਸੇ ਤਰ੍ਹਾਂ ਦਾ ਇਕੱਠ ਨਜ਼ਰ ਆਇਆ, ਫਿਰ ਤਾਂ ਇਹ ਗੱਲ ਲਗਭਗ ਸਥਾਪਤੀ ਵਾਲੇ ਪਾਸੇ ਤੁਰ ਪੈਣੀ ਹੈ ਕਿ akali dal ਸਥਾਪਿਤ ਹੋਣ ਵਾਲੇ ਪਾਸੇ ਹੈ। ਭਾਵੇਂ ਇਸ akali dal ਦਾ ਨਾਮ ਕੱਲ੍ਹ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਦਾਇਤਾਂ ਤੇ, ਦਿਸ਼ਾ ਨਿਰਦੇਸ਼ਾਂ ਤੇ ਜਾਂ ਉਹਨਾਂ ਦੀ ਅਰਦਾਸ ਨਾਲ ਕੁਝ ਵੀ ਬਣ ਸਕਦਾ ਹੈ, ਕਿਉਂਕਿ shiromani akali dal ਤਾਂ ਮਾਨਤਾ ਪ੍ਰਾਪਤ ਹੈ ਭਾਰਤ ਦੇ ਚੋਣ ਕਮਿਸ਼ਨ ਤੋਂ। ਉਹ ਗੱਲ ਵੱਖਰੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋਵਾਂ ਧਿਰਾਂ ਦੇ ਵਿੱਚ ਕੋਈ ਚੋਣ ਨਿਸ਼ਾਨ ਜਾਂ ਸਿੰਬਲ ਨੂੰ ਲੈ ਕੇ ਕੋਈ ਕਾਨੂੰਨੀ ਲੜਾਈ ਹੋਵੇ, ਉਹ ਭਵਿੱਖ ਹੈ। ਨਕਾਰ ਨਹੀਂ ਸਕਦੇ ਅਸੀਂ ਸੰਭਾਵਨਾਵਾਂ ਨੂੰ ਸਿਆਸਤ ਦੇ ਵਿੱਚ। ਅਸੀਂ ਬਹੁਤ ਸੂਬਿਆਂ 'ਚ ਵੇਖਿਆ ਇੱਕ ਪਾਰਟੀ ਤੋਂ ਚੋਣ ਨਿਸ਼ਾਨ ਦੂਜੀ ਪਾਰਟੀ ਕੋਲੇ ਚਲੇ ਗਏ। ਹੁਣ ਅਜਿਹੇ ਹਾਲਾਤਾਂ 'ਚ 2027 ਦੀ ਧੁੰਦਲੀ ਤਸਵੀਰ ਮੈਂ ਵੀ ਮਹਿਸੂਸ ਕਰ ਰਿਹਾ ਕਿ 2027 ਉਸ ਤਰ੍ਹਾਂ ਦਾ ਨਹੀਂ ਹੋਏਗਾ ਜਿਸ ਤਰ੍ਹਾਂ 2022 ਰਿਹਾ। ਭਾਵ ਕਿ ਇੱਕ ਪਾਸੜ ਬਹੁਤ ਵੱਡੀ ਤਾਕਤ ਜਿਵੇਂ 92 ਆਮ ਆਦਮੀ ਪਾਰਟੀ ਨੂੰ ਆਈਆਂ, 27 ਦੀ ਸਥਿਤੀ ਉਹ ਬਣਨ ਵਾਲੀ ਨਹੀਂ ਹੈ, ਧੁੰਦਲੀ ਤਸਵੀਰ ਨਜ਼ਰ ਆਉਣ ਲੱਗ ਗਈ। ਹੁਣ ਆਮ ਆਦਮੀ ਪਾਰਟੀ ਵਾਲੇ ਭਾਵੇਂ ਇਸ ਗੱਲ ਤੋਂ ਖੁਸ਼ ਹੋਣ, ਭਾਵੇਂ ਇਸ ਗੱਲ ਤੋਂ ਦੁਖੀ ਹੋਣ, ਆਮ ਆਦਮੀ ਪਾਰਟੀ ਨੇ ਪਿਛਲੇ ਥੋੜ੍ਹੇ ਸਮੇਂ ਦੇ ਵਿੱਚ ਆਪਣੇ ਗ੍ਰਾਫ ਨੂੰ ਆਪਣੇ ਫੈਸਲਿਆਂ ਕਰਕੇ ਹੀ ਕਿਤੇ ਨਾ ਕਿਤੇ ਕਮਜ਼ੋਰ ਕੀਤਾ। ਲੋਕ ਸਭਾ ਦੇ ਵਿੱਚ ਵੀ ਆਮ ਆਦਮੀ ਪਾਰਟੀ, ਮੈਂ ਮੰਨਦਾ ਸੀ ਆਮ ਆਦਮੀ ਪਾਰਟੀ 13 ਸੀਟਾਂ ਲੋਕ ਸਭਾ 'ਚ ਜਿੱਤ ਸਕਦੀ ਸੀ, ਪਰ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਸਾਲ ਸਵਾ ਸਾਲ ਪਹਿਲਾਂ ਜਿਸ ਤਰ੍ਹਾਂ ਦੇ ਕੁਝ ਫੈਸਲੇ punjab ਦੀ ਸਿਆਸਤ ਦੇ ਵਿੱਚ ਹੋਏ, ਉਹਨਾਂ ਦਾ ਅਸਰ ਜਿਹੜਾ ਪਹਿਲਾਂ ਮੰਨਿਆ ਜਾਂਦਾ ਸੀ ਕਿ ਬਹੁਤ ਮਾਮੂਲੀ ਰਹੇਗਾ, ਉਹ ਵੱਡਾ ਅਸਰ ਬਣ ਕੇ 2022 ਚ ਵੀ ਸਾਨੂੰ 2024 ਚ ਨਜ਼ਰ ਆਇਆ। ਹੁਣ ਜੇ ਅੱਜ ਦੀ ਸਥਿਤੀ ਦੇ ਹਿਸਾਬ ਨਾਲ ਅੱਗੇ ਵਧੀਏ ਤੇ ਪੰਜ ਮੈਂਬਰੀ ਕਮੇਟੀ ਨੂੰ ਜਿਸ ਤਰ੍ਹਾਂ ਦਾ ਉਤਸ਼ਾਹ ਮਿਲ ਰਿਹਾ ਹੈ, ਘੱਟੋ ਘੱਟ shiromani Akali Dal ਦੀ ਲੀਡਰਸ਼ਿਪ ਚਿੰਤਤ ਜ਼ਰੂਰ ਹੋਏਗੀ, ਭਾਵੇਂ ਉਹਨਾਂ ਨੇ ਹੁਣ ਮਿੱਥ ਲਿਆ, ਅਪੀਲਾਂ ਕੀਤੀਆਂ ਕੁਝ ਦਿਨ ਪਹਿਲਾਂ ਜਿੱਦਣ ਪੰਥਕ ਇਕੱਠ ਸੀ 28 ਮਾਰਚ ਨੂੰ, ਉਸ ਦਿਨ ਵੀ ਬਲਵਿੰਦਰ ਸਿੰਘ ਭੁੰਦੜ ਉਹਨਾਂ ਨੇ ਅਪੀਲਾਂ ਕੀਤੀਆਂ ਏਕਤਾ ਦੀਆਂ। ਹਾਲਾਂਕਿ ਜਦੋਂ 2 ਦਸੰਬਰ ਦਾ ਹੁਕਮਨਾਮਾ ਸੀ, ਉਹਦਾ ਆਧਾਰ ਹੀ ਏਕਤਾ ਸੀ, ਪੰਥਕ ਏਕਤਾ, ਦਾਗੀ ਬਾਗੀ ਖਤਮ। ਤੇ ਉਦੋਂ ਹੀ ਸ਼ਾਇਦ shiromani Akali Dal, ਜਿਹੜਾ ਸਿੰਬਲ ਵਾਲਾ shiromani Akali Dal ਹੈ, ਚੋਣ ਨਿਸ਼ਾਨ ਵਾਲਾ shiromani Akali Dal ਹੈ, ਸ਼ਾਇਦ ਉਸੇ ਦਿਨ shiromani Akali Dal ਗਲਤੀਆਂ ਕਰ ਗਿਆ ਕਿ ਜਦੋਂ ਸਜ਼ਾ ਭੁਗਤੀ ਉਹਨਾਂ ਨੇ ਪੂਰੀ ਮਰਿਆਦਾ ਨਾਲ ਭੁਗਤੀ ਸਜ਼ਾ, ਪਰ ਸਜ਼ਾ ਤੋਂ ਬਾਅਦ ਜਦੋਂ ਗੱਲ ਆ ਗਈ ਕਿ ਵਰਕਿੰਗ ਕਮੇਟੀ 7 ਮੈਂਬਰੀ ਕਮੇਟੀ ਨਾਲ ਕੋਈ ਮੀਟਿੰਗ ਕਰੇ, ਉਹਨਾਂ ਨੂੰ ਸੱਦੇ ਜਾਂ ਵਰਕਿੰਗ ਕਮੇਟੀ ਤੁਰੰਤ ਅਸਤੀਫੇ ਪ੍ਰਵਾਨ ਕਰੇ, ਉਹਨਾਂ ਫੈਸਲਿਆਂ ਦੇ ਵਿੱਚ ਦੇਰੀਆਂ ਦੇ ਪਿੱਛੇ ਤਰਕ ਭਾਵੇਂ ਕੋਈ ਵੀ ਰਹੇ ਹੋਣ, ਭਾਵੇਂ ਕੋਈ ਵੀ ਤਰਕ ਰਹੇ ਹੋਣ, ਪਰ ਉਹ ਤਰਕ ਸੰਗਤ ਨੂੰ ਸੰਤੁਸ਼ਟ ਨਹੀਂ ਕਰ ਸਕੇ, ਸਿੱਖ ਕੌਮ ਦੇ ਲੋਕਾਂ ਨੂੰ ਜ਼ਿਆਦਾਤਰ ਨੂੰ ਸੰਤੁਸ਼ਟ ਨਹੀਂ ਕਰ ਸਕੇ ਉਹ ਤਰਕ। ਸ਼ਾਇਦ ਇਹੀ ਕਾਰਨ ਹੈ ਕਿ shiromani Akali Dal ਦੇ ਉਹਨਾਂ ਫੈਸਲਿਆਂ ਨੂੰ ਅੱਜ ਅਸੀਂ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੇ ਵਿੱਚ ਲੋਕਾਂ ਦੇ ਹੁੰਗਾਰੇ ਦੇ ਤੌਰ ਤੇ ਦੇਖ ਰਹੇ ਹਾਂ। ਔਰ ਇਹ ਬਹੁਤ ਵੱਡਾ ਮੌਕਾ ਸੀ shiromani Akali Dal ਕੋਲੇ ਵੀ, ਜਿਹਦੇ ਕੋਲੇ ਚੋਣ ਨਿਸ਼ਾਨ ਹੈ, ਕਿ ਅਗਰ ਦਾਗੀ ਤੇ ਬਾਗੀ ਇਕੱਠੇ ਵਾਲਾ ਹੁਕਮ ਮੰਨਿਆ ਹੁੰਦਾ ਤੇ ਥੋੜੇ ਮੋਟੇ ਭਾਂਡੇ ਤਾਂ ਖੜਕਦੇ ਰਹਿੰਦੇ ਨੇ, ਜੇ ਮਨਮਟਾ ਮਾੜਾ ਮੋਟਾ ਲੀਡਰਾਂ ਨੂੰ ਹੁੰਦਾ ਹੁੰਦਾ, shiromani Akali Dal ਜਿਹੜਾ ਸਿੰਬਲ ਵਾਲਾ ਹੈ, ਅੱਜ ਉਹਦੀ ਤਾਕਤ ਬਹੁਤ ਵੱਡੀ ਹੋਣੀ ਸੀ। ਹਾਲੇ ਤੱਕ shiromani Akali Dal ਸਿੰਬਲ ਵਾਲੇ ਨੇ ਆਪਣੀ ਕੁੱਲ ਭਰਤੀ ਨਹੀਂ ਐਲਾਨੀ ਕਿ ਅਸੀਂ ਕੁੱਲ ਕਿੰਨੀ ਭਰਤੀ ਕੀਤੀ ਹੈ। ਹਾਲਾਂਕਿ ਕੱਲ ਇੱਕ ਨਵਾਂ ਫੈਸਲਾ ਕਰ ਦਿੱਤਾ ਗਿਆ ਕਿ 2 ਤੋਂ ਲੈ ਕੇ 6 ਅਪ੍ਰੈਲ ਤੱਕ ਹੁਣ ਅਸੀਂ ਜ਼ਿਲ੍ਹਾ ਡੈਲੀਗੇਟਸ ਤੇ ਸਟੇਟ ਡੈਲੀਗੇਟਸ ਚੁਣਨੇ ਨੇ ਤੇ ਉਹਦੇ ਲਈ ਮੀਟਿੰਗਾਂ, ਆਬਜ਼ਰਵਰ ਵਗੈਰਾ ਸੱਦੇ ਗਏ ਨੇ। 7 ਅਪ੍ਰੈਲ ਤੱਕ, 2 ਤੋਂ 6 ਅਪ੍ਰੈਲ, 7 ਅਪ੍ਰੈਲ ਤੱਕ ਸ਼ਾਇਦ ਡੈਲੀਗੇਟਸ ਉਹ ਚੁਣ ਦੇਣਗੇ ਤੇ ਫਿਰ ਵਿਸਾਖੀ ਤੇ ਜਾਂ ਅੱਗੇ ਪਿੱਛੇ ਬਹੁਤੀ ਸੰਭਾਵਨਾ ਹੈ ਕਿ ਉਹਨਾਂ ਨੇ ਨਵਾਂ ਪ੍ਰਧਾਨ ਆਪਣਾ ਚੁਣ ਦੇਣਾ। ਨਵੇਂ ਪ੍ਰਧਾਨ ਤੋਂ ਭਾਵ ਕਿ sukhbir badal ਨੂੰ ਉਹਨਾਂ ਨੇ ਨਵੇਂ ਸਿਰੇ ਤੋਂ ਪ੍ਰਧਾਨ ਚੁਣ ਲੈਣਾ ਹੈ, ਜੋ ਸਥਿਤੀ ਲੱਗਦੀ ਹੈ ਸਿੰਬਲ ਵਾਲੇ akali dal ਦੀ। ਪਰ ਜਿਹੜਾ ਪੰਜ ਮੈਂਬਰੀ ਕਮੇਟੀ ਦੀ ਭਰਤੀ ਚੱਲ ਰਹੀ ਹੈ, ਇਸ ਭਰਤੀ ਨੇ ਹਜੇ ਕਈ ਮਹੀਨੇ ਅੱਗੇ ਚੱਲਣਾ ਹੈ ਔਰ ਤਸਵੀਰਾਂ 'ਚ ਜਿਹੜਾ ਇਕੱਠ ਨਜ਼ਰ ਆਉਂਦਾ ਹੈ, ਉਹਨੇ ਮੁੱਢ ਬੰਨ੍ਹਤਾ ਭਰਤੀ ਦਾ। ਵੱਡੇ ਵੱਡੇ ਪੋਲੀਟੀਕਲ ਐਕਸਪਰਟ, ਵੱਡੇ ਵੱਡੇ ਪੱਤਰਕਾਰ, ਵੱਡੇ ਵੱਡੇ ਸੀਨੀਅਰ ਪੱਤਰਕਾਰ ਜਿਹੜੇ ਪੈਨਲਾਂ 'ਚ ਬੈਠਦੇ ਨੇ, ਲਗਭਗ ਸਾਰਿਆਂ ਦਾ ਅਨੁਮਾਨ ਇਹੀ ਹੈ ਕਿ ਜਿਸ ਤਰ੍ਹਾਂ ਨਾਲ ਪੰਜ ਮੈਂਬਰੀ ਕਮੇਟੀ ਨੂੰ ਰੁਝਾਨ ਮਿਲ ਰਿਹਾ ਹੈ, ਇਹ ਗੱਲ ਤੈਅ ਹੈ ਕਿ ਭਵਿੱਖ 'ਚ ਉਹਨਾਂ ਦਾ ਅੰਕੜਾ ਅਗਰ 35, 40, 50 ਲੱਖ ਪਾਰ ਕਰ ਗਿਆ, ਫਿਰ ਤਾਂ ਇਹ ਭਰਤੀ ਦੇ ਨੰਬਰਾਂ ਦੇ ਨਾਲ ਹੀ ਤੈਅ ਹੋ ਜਾਣਾ ਕਿ Punjab 'ਚ ਹੁਣ Akali Dal ਵੱਡਾ ਕਿਹੜਾ ਬਣਨ ਜਾ ਰਿਹਾ ਹੈ ਔਰ ਉਹਨੇ Punjab ਦੀ ਸਿਆਸਤ ਦੇ ਵਿੱਚ ਬਹੁਤ ਪ੍ਰਭਾਵ ਪਾਉਣਾ ਹੈ। ਉਂਝ ਜੇ ਅੰਕੜੇ ਵੇਖੀਏ ਤੇ shiromani Akali Dal ਲਗਾਤਾਰ ਪਿਛਲੇ 4-5 ਚੋਣਾਂ ਤੋਂ ਦੇਖੀਏ ਤੇ ਪਛੜਦਾ ਹੀ ਆ ਰਿਹਾ ਹੈ। ਮੈਂ ਕਈ ਵਾਰੀ ਅੱਗੇ ਵੀ ਗੱਲ ਕੀਤੀ ਹੈ ਕਿ ਫੈਸਲਿਆਂ ਦਾ, ਪੋਲੀਟੀਕਲ ਪਾਰਟੀਆਂ ਦੇ ਫੈਸਲਿਆਂ ਦਾ ਵੋਟਰਾਂ ਦੇ ਮਨ ਤੇ ਬਹੁਤ ਗਹਿਰਾ ਪ੍ਰਭਾਵ ਪੈਂਦਾ ਹੈ। ਸੋ ਕਾਂਗਰਸ ਜਿਹਨੇ 84 ਕੀਤੀ ਸੀ, ਹੌਲੀ ਹੌਲੀ ਕਾਂਗਰਸ ਲੋਕਾਂ ਦੇ ਮਨਾਂ ਚੋਂ ਦਿੱਲੀ 'ਚ ਰਹਿ ਗਈ, ਲਹਿ ਗਈ ਔਰ ਹੁਣ ਪਿਛਲੀ 4 ਵਾਰ ਤੋਂ 0 ਸੀਟਾਂ, ਭਾਵੇਂ ਪਾਰਲੀਮੈਂਟ ਹੈ ਭਾਵੇਂ ਵਿਧਾਨ ਸਭਾ ਦਿੱਲੀ ਦੀ, ਸੋ 0 ਸੀਟਾਂ ਕਾਂਗਰਸ ਹਾਸਲ ਕਰ ਰਹੀ ਹੈ। ਔਰ Akali Dal ਵੀ ਜਦੋਂ ਤੋਂ ਬੇਅਦਬੀਆਂ ਦੇ ਮਾਮਲਿਆਂ ਦੇ ਵਿੱਚ ਡੀਜੀਪੀ ਸੁਮੇਧ ਸੈਣੀ ਲਾਇਆ ਪਹਿਲਾਂ ਤਾਂ, ਜਿਹਦਾ ਬਹੁਤ ਵਿਰੋਧ ਸੀ ਪੰਥਕ ਹਲਕਿਆਂ ਦੇ ਵਿੱਚ, ਔਰ ਉਹੀ ਪ੍ਰਕਾਸ਼ ਸਿੰਘ ਬਾਦਲ ਔਰ Akali Dal ਡੀਜੀਪੀ ਸੁਮੇਧ ਸਿੰਘ ਸੈਣੀ ਦੀਆਂ ਨੀਤੀਆਂ ਦਾ ਵਿਰੋਧੀ ਸੀ, ਔਰ ਉਹੀ Akali Dal ਸੁਮੇਧ ਸਿੰਘ ਸੈਣੀ ਨੂੰ ਪ੍ਰਕਾਸ਼ ਸਿੰਘ ਬਾਦਲ ਤੇ sukhbir Singh badal ਬਤੌਰ ਡਿਪਟੀ ਮੁੱਖ ਮੰਤਰੀ ਕਹਿ ਲਓ, ਇਹਨਾਂ ਸਾਰਿਆਂ ਨੇ ਡੀਜੀਪੀ ਲਾਇਆ ਸੁਮੇਧ ਸਿੰਘ ਸੈਣੀ ਨੂੰ। ਔਰ ਉਸੇ ਸੁਮੇਧ ਸਿੰਘ ਸੈਣੀ ਦੇ ਡੀਜੀਪੀ ਕਾਲ ਵੇਲੇ ਗੋਲੀकांਡ ਵਾਪਰੇ ਸੰਗਤ ਤੇ, ਤੇ ਉਹੀ ਬੇਅਦਬੀਆਂ ਦੇ ਮਾਮਲੇ ਨਹੀਂ ਸੰਭਾਲੇ ਗਏ। ਬਾਅਦ ਦੇ ਵਿੱਚ ਭਾਵੇਂ ਡੀਜੀਪੀ ਸੁਮੇਧ ਸਿੰਘ ਸੈਣੀ ਨੂੰ ਹਟਾ ਦਿੱਤਾ ਗਿਆ ਤੇ ਉਹ ਜਿਹੜਾ ਹਾਊਸਿੰਗ ਕਾਰਪੋਰੇਸ਼ਨ ਦਾ ਚੇਅਰਮੈਨ ਲਾਤਾ, ਪਰ ਉਹਦੇ ਅਸਰ ਜਿਹੜੇ ਬੇਅਦਬੀਆਂ ਦੇ ਮਾਮਲੇ ਤੇ ਵੀ Akali Dal ਨਹੀਂ ਸੰਜੀਦਾ ਹੋਇਆ। ਇੱਕ ਜੱਜ ਸਾਹਿਬ ਕਹਿੰਦੇ ਰਿਪੋਰਟ ਬਣਾ ਕੇ ਦੇਣ ਆਏ ਸੀ ਤੇ ਉਹਨਾਂ ਨੂੰ ਅਟੈਂਡ ਨਹੀਂ ਕੀਤਾ ਗਿਆ, ਤੇ ਅੱਜ ਸ਼ਾਇਦ ਉਹਦਾ ਖਾਮਿਆਜ਼ਾ, ਉਹਨਾਂ ਫੈਸਲਿਆਂ ਦਾ ਲਟਕਾਉਣ ਦਾ ਫੈਸਲਾ ਵੀ, ਜਿਹੜਾ ਖਾਮਿਆਜ਼ਾ ਵੀ ਸਿੰਬਲ ਵਾਲਾ shiromani Akali Dal ਭੁਗਤ ਹੀ ਰਿਹਾ। ਔਰ ਤੁਸੀਂ ਵੇਖੋ ਵੋਟ ਪਰਸੈਂਟੇਜ ਔਰ ਸੀਟਾਂ ਲਗਾਤਾਰ ਘਟਦੀਆਂ ਆ ਰਹੀਆਂ ਨੇ, ਔਰ ਅੱਜ ਬਿਕਰਮ ਸਿੰਘ ਮਜੀਠੀਏ ਦੀ ਪਤਨੀ ਦੀ ਸੀਟ ਹੀ ਜਿਹੜੀ ਹੈ ਉਹ ਸਿੰਬਲ ਵਾਲੇ shiromani Akali Dal 'ਚ ਕਾਊਂਟ ਕੀਤੀ ਜਾ ਸਕਦੀ ਹੈ। ਹਾਲਾਂਕਿ ਸਿੰਬਲ ਤਾਂ ਮਨਪ੍ਰੀਤ ਇਆਲੀ ਕੋਲੇ ਵੀ ਹੈ, ਪਰ ਉਹ ਦਿਲੋਂ ਬਿਲਕੁਲ ਇਹਨਾਂ ਦੇ ਖਿਲਾਫ ਹੈ। ਬਿਕਰਮ ਸਿੰਘ ਮਜੀਠੀਏ ਦੀ ਪਤਨੀ, ਕਿਉਂਕਿ ਉਹ ਪਰਿਵਾਰਕ ਰਿਸ਼ਤਾ ਹੈ, ਹਜੇ ਉਹਨਾਂ ਨੇ ਖੁੱਲ੍ਹ ਕੇ ਕਿਹਾ ਨਹੀਂ, ਪਰ ਇੱਕ ਤਾਂ ਅਸਤੀਫਾ ਹੀ ਦੇ ਗਏ Akali Dal ਦੇ ਐਮਐਲਏ। ਸੋ ਸਥਿਤੀਆਂ ਇਹ ਨੇ ਕਿ ਤਿੰਨ Akali Dal ਦੇ ਐਮਐਲਏ ਨੇ ਜਿਹੜੇ ਨੇ, ਸਾਰੇ ਤਿੰਨਾਂ ਦੇ ਸਿੰਬਲ ਵਾਲੇ Akali Dal ਦੇ, ਉਹਨਾਂ ਦੇ ਸੁਰ ਵੱਖਰੇ ਨੇ। ਇਸ ਕਰਕੇ ਜਿਹੜਾ Akali Dal ਅੱਜ ਜਦੋਂ ਹੁਣ 24 ਦੀਆਂ ਵੀ ਵੋਟਾਂ ਪਈਆਂ ਨੇ ਤੇ 13.5% ਵੋਟ ਪਰਸੈਂਟੇਜ Punjab 'ਚ shiromani Akali Dal ਦਾ ਰਹਿ ਗਿਆ, ਔਰ 22 ਦੀਆਂ ਇਲੈਕਸ਼ਨਾਂ ਦੇ ਵਿੱਚ 18% ਸੀ, 22 ਦੇ ਵਿੱਚ 18.38 ਸੀ। ਸੋ 22 ਤੋਂ ਲੈ ਕੇ 24 ਤੱਕ Akali Dal ਹੋਰ ਕਮਜ਼ੋਰ ਹੋਇਆ। ਔਰ ਹੁਣ ਜਦੋਂ ਇਸ ਸਿੰਬਲ ਵਾਲੇ shiromani Akali Dal ਦੇ ਵਿੱਚੋਂ ਉਹ ਸਾਰੀ ਲੀਡਰਸ਼ਿਪ ਮਨਫੀ ਹੋ ਜਾਣੀ ਹੈ ਜਿਹੜੀ ਹੁਣ ਦੂਜੇ ਪਾਸੇ ਭਰਤੀਆਂ ਕਰ ਰਹੀ ਹੈ, ਤੇ ਜਿਹੜੇ ਉਹ ਸਿੱਖ ਪੰਥ ਦੇ ਲੋਕ ਮਨਫੀ ਹੋ ਜਾਣੇ ਨੇ ਜਿਹੜੇ ਦੂਜੇ ਪਾਸੇ ਭਰਤੀ ਲਈ ਜਾ ਰਹੇ ਨੇ, ਤੇ ਫਿਰ ਸਿੰਬਲ ਵਾਲੇ Akali Dal ਦੀ ਤਾਕਤ 27 ਚ ਬਚਣੀ ਕੀ ਹੈ?
ਇਹਦੇ ਤਾਂ ਸਿਰਫ ਅਸੀਂ ਹਜੇ ਅੰਦਾਜ਼ੇ ਲਾ ਸਕਦੇ ਹਾਂ, ਪਰ ਜ਼ਮੀਨੀ ਹਕੀਕਤਾਂ ਵੀ 27 ਨੇ ਤੈਅ ਕਰ ਦੇਣੀਆਂ ਨੇ। ਪਰ ਕੁੱਲ ਮਿਲਾ ਕੇ ਕਾਂਗਰਸ ਔਰ ਬੀਜੇਪੀ, ਕਾਂਗਰਸ ਔਰ ਬੀਜੇਪੀ ਇਸ ਵਕਤ ਕਿਤੇ ਨਾ ਕਿਤੇ ਇਹ ਜ਼ਰੂਰ ਸੋਚਦੇ ਹੋਣਗੇ, ਕਾਂਗਰਸ ਤੇ ਬੀਜੇਪੀ ਵਾਲੇ ਸੋਚਦੇ ਹੋਣਗੇ ਕਿ ਜੋ ਵਰਤਾਰਾ ਵਰਤ ਰਿਹਾ, ਜਿਹੜੀ ਇਹ ਮੈਂਬਰਸ਼ਿਪ ਭਰਤੀ ਐਡੀ ਜ਼ਿਆਦਾ ਹੋ ਰਹੀ ਹੈ, ਇਹ ਜਿਹੜਾ ਨਵਾਂ ਜਾਂ shiromani akali dal, ਭਾਵੇਂ ਉਹ shiromani akali dal ਸਿੰਬਲ ਦੇ ਨਾਲ, ਭਾਵੇਂ ਕਾਨੂੰਨੀ ਪਚੜਿਆਂ 'ਚ ਉਲਝੇ ਜਾਂ ਕੋਈ ਨਿਪਟਾਰਾ ਪੰਥਕ ਲੀਡਰ ਕਰ ਦੇਣ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਕੋਈ ਫੈਸਲਾ ਕਰ ਦੇਣ ਭਵਿੱਖ 'ਚ, ਪਰ ਜੋ ਵੀ ਨਿਕਲੂਗਾ, ਕਾਂਗਰਸ ਔਰ ਬੀਜੇਪੀ ਦੀ ਟੇਕ ਉਸ ਨਿਤਾਰੇ ਤੇ ਆ ਕੇ ਟਿਕ ਗਈ। ਹੁਣ ਦੋਵੇਂ ਪਾਰਟੀਆਂ ਦਾ ਜਿਹੜਾ ਨਜ਼ਰੀਆ ਹੈ ਉਹ ਇਸ ਪਾਸੇ ਹੈ ਕਿ ਜਿਹੜੀ ਭਰਤੀ ਹੈ ਇੱਕ ਸਿੰਬਲ ਵਾਲੇ ਕਰ ਚੁੱਕੇ ਤੇ ਦੂਜਿਆਂ ਦੀ ਹੋ ਰਹੀ ਹੈ, ਇਹਦੇ ਵਿੱਚੋਂ ਨਿਕਲਣਾ ਕੀ ਹੈ, ਤੇ ਇਹਦੇ ਚੋਂ ਕਾਂਗਰਸ ਤੇ ਬੀਜੇਪੀ ਆਪਣਾ ਨਫਾ ਨੁਕਸਾਨ ਵੀ ਦੇਖ ਰਹੇ ਨੇ, ਕਿਉਂਕਿ ਦੋਵੇਂ ਧਿਰਾਂ Punjab ਦੀ ਸੱਤਾ ਤੇ ਟੇਕ ਰੱਖ ਕੇ ਬੈਠੀਆਂ ਨੇ। ਔਰ ਆਮ ਆਦਮੀ ਪਾਰਟੀ, ਮੈਨੂੰ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਹਾਲੇ ਇਸ ਪਾਸੇ ਬਹੁਤੀ ਗੰਭੀਰ ਨਜ਼ਰ ਨਹੀਂ ਆਉਂਦੀ ਜੋ ਕੁਝ ਵਾਪਰ ਰਿਹਾ, ਕਿਉਂਕਿ 92 ਸੀਟਾਂ ਜਦੋਂ ਮਿਲੀਆਂ ਤੇ ਉਹ ਵੋਟਰ ਜਿਹੜਾ akali dal ਦਾ ਕਿਤੇ ਨਾ ਕਿਤੇ akali dal ਦੀ ਲੀਡਰਸ਼ਿਪ ਤੋਂ ਹੀ ਨਾਰਾਜ਼ ਸੀ, ਜਿਹੜਾ ਕਿਤੇ ਨਾ ਕਿਤੇ ਇਸ ਗੱਲ ਲਈ ਔਖਾ ਸੀ ਕਿ ਅਸੀਂ ਕਾਂਗਰਸ ਨੂੰ ਵੋਟਾਂ ਕਿਵੇਂ ਪਾਈਏ ਜਿਨ੍ਹਾਂ ਨੇ 84 ਕਰਾਈ, ਤੇ ਉਹ ਜਿਨ੍ਹਾਂ ਨੂੰ ਲੱਗਦਾ ਸੀ ਕਿ ਕਿਸਾਨ ਅੰਦੋਲਨ 'ਚ ਸਾਡੇ ਕਿਸਾਨਾਂ ਦੀਆਂ ਐਡੀਆਂ ਸ਼ਹਾਦਤਾਂ ਹੋ ਗਈਆਂ, ਬੀਜੇਪੀ ਨੂੰ ਵੋਟ ਕਿਵੇਂ ਪਾਈਏ, ਉਸ ਵੱਡੀ ਗਿਣਤੀ ਨੇ ਵੀ ਆਮ ਆਦਮੀ ਪਾਰਟੀ ਨੂੰ ਚੁਣਿਆ ਸੀ। ਤਾਂ ਹੀ ਸਥਿਤੀ 46% ਵੋਟ ਪਰਸੈਂਟੇਜ ਤੇ ਆਮ ਆਦਮੀ ਪਾਰਟੀ ਦੀ ਆਈ ਸੀ। ਔਰ ਦੇਖੋ 46% 22 ਚ ਸੀ ਤੇ ਜਦੋਂ 24 ਤੇ ਗੱਲ ਪਹੁੰਚੀ 2 ਸਾਲਾਂ ਬਾਅਦ 26% ਤੇ ਆਮ ਆਦਮੀ ਪਾਰਟੀ ਹੈ। ਸੋ ਇਸ ਕਰਕੇ ਜਿਹੜੇ ਤਾਜ਼ੇ ਹਾਲਾਤ ਨੇ ਜੇ ਅਸੀਂ ਲਈਏ ਤੇ ਉਹ 26% ਤੇ ਆਮ ਆਦਮੀ ਪਾਰਟੀ ਹੈ ਔਰ ਕਾਂਗਰਸ 26.3 30, 26.30, ਮਤਲਬ ਕਾਂਗਰਸ ਤੇ ਆਪ ਵੀ ਇੱਕੋ ਥਾਂ ਤੇ ਖੜੇ ਨੇ। ਬੀਜੇਪੀ ਜ਼ਰੂਰ ਵਧੀ ਹੈ, 24 ਚ ਬੀਜੇਪੀ 18.56, ਸੋ ਬੀਜੇਪੀ ਇੱਥੇ ਖੜੀ ਹੈ। ਸੋ ਤਿੰਨੇ ਪਾਰਟੀਆਂ ਉਹਨਾਂ ਦੀ ਟੇਕ ਇਸ ਭਰਤੀ ਤੇ ਹੈ ਕਿ ਇਸ ਭਰਤੀ ਚੋਂ ਜਿਹੜੀ ਵੀ ਪਾਰਟੀ ਨਿਕਲੂ, akali dal ਜਿਹੜਾ ਵੀ ਨਿਕਲੂ, ਸ਼ੇਪ ਲਊ, ਉਹ ਕਿਹਦਾ ਨਫਾ ਤੇ ਕਿਹਦਾ ਨੁਕਸਾਨ ਕਰਦਾ ਹੈ। ਇਸ ਨਜ਼ਰੀਏ ਨੇ ਬਹੁਤ ਅਹਿਮੀਅਤ ਬਣਾਤੀ Punjab ਦੀ ਸਿਆਸਤ ਦੇ ਵਿੱਚ ਇਸ ਪੰਜ ਮੈਂਬਰੀ ਕਮੇਟੀ ਦੀ।
ਡੱਲਾ ਜੀ, ਜਿਸ ਤਰ੍ਹਾਂ ਦਾ ਰੁਝਾਨ ਜ਼ਮੀਨ ਤੇ ਹੁਣ ਦਿਖ ਰਿਹਾ, ਇਸ ਦਾ ਮਤਲਬ ਕੀ ਇਹ ਮੰਨਿਆ ਜਾਵੇ ਕਿ ਜਿਹੜੀ ਝੁੰਦਾ ਕਮੇਟੀ ਦੀ ਰਿਪੋਰਟ ਬਣੀ ਸੀਗੀ, ਉਹ ਬਿਲਕੁਲ ਹੀ ਜਿਵੇਂ ਪਿੰਡ ਦੇ ਵੱਖ-ਵੱਖ ਹਲਕਿਆਂ ਦੇ ਵਿੱਚ ਘੁੰਮ ਕੇ ਉਹ ਰਿਪੋਰਟ ਜ਼ਮੀਨੀ ਹਾਲਾਤਾਂ ਦੇ ਉੱਪਰ ਹੀ ਉਸ ਦੇ ਮੁਤਾਬਿਕ ਹੀ ਬਣਾਈ ਗਈ ਸੀ। ਤੇ ਇਸ ਉੱਪਰ ਇੱਕ ਹੋਰ ਵੱਡਾ ਸਵਾਲ ਇਹ ਵੀ ਬਣ ਜਾਂਦਾ ਹੈ ਕਿ ਕੀ ਹੁਣ ਇਹ ਮੰਨ ਲਿਆ ਜਾਵੇ ਕਿ ਉਸ ਰਿਪੋਰਟ ਨੂੰ ਨਾ ਮੰਨਣਾ ਵੀ ਕਿਤੇ ਨਾ ਕਿਤੇ akali dal ਦੀ ਗਲਤੀ ਭਵਿੱਖ ਵਿੱਚ ਮੰਨੀ ਜਾਵੇਗੀ? ਸੋ ਇਸ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ ਹੁਣ ਤਾਜ਼ਾ ਸਥਿਤੀ ਨੂੰ ਵੇਖਦਿਆਂ ਹੋਇਆਂ?
ਜੇ akali dal ਦੀਆਂ ਗਲਤੀਆਂ ਦੀ ਗੱਲ ਕੀਤੀ ਜਾਵੇ ਤੇ ਜਿਹੜੇ ਵੱਖ-ਵੱਖ ਸਿੱਖ ਵਿਦਵਾਨ ਨੇ, ਬੁੱਧੀਜੀਵੀ ਆ, ਉਹ ਭਵਿੱਖ 'ਚ ਜ਼ਰੂਰ ਕਿਤਾਬਾਂ ਲਿਖਣਗੇ ਕਿ shiromani akali dal ਨੇ 2015 ਤੋਂ ਲੈ ਕੇ 2025 ਤੱਕ ਕਿਹੜੀਆਂ-ਕਿਹੜੀਆਂ ਗਲਤੀਆਂ ਕੀਤੀਆਂ। ਦੇਖੋ, ਇਨਸਾਨ ਵੀ ਗਲਤੀਆਂ ਦਾ ਪੁਤਲਾ ਹੈ, ਗਲਤੀਆਂ ਪੋਲੀਟੀਕਲ ਪਾਰਟੀਆਂ 'ਚ ਵੀ ਹੁੰਦੀਆਂ ਨੇ। ਜਿਹੜਾ ਇਨਸਾਨ ਗਲਤੀਆਂ ਸੁਧਾਰ ਲੇ, ਉਹ ਕਾਮਯਾਬ ਹੋ ਜਾਂਦਾ ਹੈ ਤੇ ਜਿਹੜੀ ਪਾਰਟੀ ਗਲਤੀਆਂ ਸੁਧਾਰ ਲੇ, ਦੂਰ ਕਰ ਲੇ, ਐਰਰ ਥੋੜ੍ਹਾ ਬਹੁਤਾ ਹਮੇਸ਼ਾ ਰਹਿੰਦਾ ਹੈ। 100% ਕੋਈ ਵੀ ਐਕੂਰੇਟ ਨਹੀਂ ਹੁੰਦਾ, 100% ਕੋਈ ਵੀ ਐਕੂਰੇਟ ਨਹੀਂ ਹੁੰਦਾ। ਪਰ ਹੁਣ ਸਵਾਲ ਇਹ ਹੈ ਜਿਹੜਾ ਤੁਹਾਡਾ ਹੈ ਝੁੰਦਾ ਕਮੇਟੀ ਵਾਲਾ। ਦੇਖੋ, shiromani akali dal ਨੇ ਜਦੋਂ ਕਮੇਟੀ ਬਣਾਈ, ਝੁੰਦਾ ਸਾਹਿਬ ਨੂੰ ਅਗਵਾਈ ਦਿੱਤੀ, ਉਹ 'ਚ ਮਨਪ੍ਰੀਤ ਇਆਲੀ ਵੀ ਮੈਂਬਰ ਸੀ, ਕਈ ਮੈਂਬਰ ਸੀ। ਉਹ ਕਮੇਟੀ punjab ਦੇ ਵੱਖ-ਵੱਖ ਹਲਕਿਆਂ 'ਚ ਗਈ। ਉਸ ਕਮੇਟੀ ਨੇ ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ ਵੀ shiromani akali dal ਤੋਂ ਲੋਕਾਂ ਨੇ ਕਿਉਂ ਮੂੰਹ ਮੋੜਿਆ, ਕਿਉਂ ਅਸੀਂ 13.5% ਤੇ ਆ ਗਏ, ਕਿਉਂ ਅਸੀਂ ਝੁੰਦਾ ਕਮੇਟੀ ਤਾਂ 18% ਤੋਂ ਬਾਅਦ ਹੀ ਬਣੀ ਸੀ, ਜਦੋਂ 2022 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ shiromani akali dal ਨੂੰ ਸਿਰਫ 18.5% ਵੋਟਾਂ ਮਿਲੀਆਂ ਤੇ ਸਿਰਫ 3 ਸੀਟਾਂ ਮਿਲੀਆਂ। ਮਾਲਵੇ ਦੇ ਵਿੱਚੋਂ 2 ਮਿਲੀਆਂ, ਇੱਕ ਮਾਲਵੇ ਚੋਂ ਮਿਲੀ, ਇੱਕ ਦੁਆਬਾ ਤੇ ਇੱਕ ਜਿਹੜੇ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਨੇ। ਹੁਣ ਜਦੋਂ ਝੁੰਦਾ ਕਮੇਟੀ ਦੇ ਮੈਂਬਰ punjab ਦੇ ਵੱਖ-ਵੱਖ ਹਲਕਿਆਂ 'ਚ ਗਏ, ਉਹਨਾਂ ਨੇ ਮਹਿਸੂਸ ਕੀਤਾ ਕਿ ਆਮ ਲੋਕ ਵੀ ਕਿਤੇ ਨਾ ਕਿਤੇ ਜਿਹੜੇ ਫੈਸਲੇ akali dal ਨੇ ਪਿਛਲੇ ਸਮੇਂ ਦੇ ਵਿੱਚ ਗਲਤ ਕੀਤੇ ਨੇ, ਉਹਦੀ ਲੀਡਰਸ਼ਿਪ ਨੂੰ ਉਹਦੇ ਲਈ ਜ਼ਿੰਮੇਦਾਰ ਮੰਨਦੇ ਨੇ। ਇਸੇ ਕਰਕੇ ਝੁੰਦਾ ਕਮੇਟੀ ਦੀਆਂ ਜਿਹੜੀਆਂ ਸਿਫਾਰਸ਼ਾਂ ਆਈਆਂ, ਉਹਨਾਂ ਦੇ ਵਿੱਚੋਂ ਮੁੱਖ ਰੂਪ 'ਚ ਗੱਲ ਪਾਰਟੀ ਦੇ ਲੀਡਰਸ਼ਿਪ ਤਬਦੀਲੀ ਦੀ ਆਈ। ਔਰ ਜਦੋਂ ਤੁਸੀਂ ਝੁੰਦਾ ਕਮੇਟੀ ਨੇ ਉਹ ਰਿਪੋਰਟ ਰੱਖੀ ਤੇ ਲੀਡਰਸ਼ਿਪ ਦੀ ਤਬਦੀਲੀ ਦੀ ਗੱਲ ਸਾਹਮਣੇ ਆਈ, ਤੇ ਉਦੋਂ ਹੀ shiromani akali dal ਦੇ ਵਿੱਚ ਇੱਕ ਤਾਂ ਉਹ ਧੜਾ ਬਣ ਗਿਆ ਸੀ ਜਿਹੜਾ ਲੀਡਰਸ਼ਿਪ ਦੇ ਨੇੜੇ ਵੀ ਸੀ, ਲੀਡਰਸ਼ਿਪ ਦਾ ਵੀ ਚਹੇਤਾ ਸੀ ਤੇ ਉਹ ਲੀਡਰਸ਼ਿਪ ਵੀ ਉਹਨਾਂ ਦੀ ਚਹੇਤੀ ਸੀ। ਉਹਨਾਂ ਨੇ ਸਭ ਤੋਂ ਪਹਿਲਾਂ ਵਿਰੋਧ ਕੀਤਾ ਕਿ ਨਹੀਂ ਜੀ ਨਹੀਂ, ਲੀਡਰਸ਼ਿਪ ਤਾਂ ਇਹੀ ਰਹੂਗੀ, ਲੀਡਰਸ਼ਿਪ ਬਦਲਣ ਦੀ ਲੋੜ ਨਹੀਂ। ਤੇ ਲੀਡਰਸ਼ਿਪ ਨੂੰ ਵੀ ਲੱਗਿਆ ਕਿ ਜੇ ਸਾਨੂੰ ਹੀ ਬਦਲਤਾ ਤੇ ਫਿਰ ਅਸੀਂ ਤਾਂ ਸਾਡੇ ਨਾਂ ਤੇ ਤਾਂ ਜਾਂ ਸਾਨੂੰ ਤਾਂ ਪਤਾ ਹੈ ਸੱਤਾ ਕਿਵੇਂ ਚਲਾਉਣੀ, ਸਰਕਾਰ ਕਿਵੇਂ ਲਿਆਉਣੀ। ਜਿਹੜੇ ਵੱਡੇ ਲੀਡਰ ਹੁੰਦੇ ਨੇ, ਜਿਵੇਂ ਮੈਂ ਕੱਲ੍ਹ ਪਰਸੋਂ ਦੇ ਪ੍ਰੋਗਰਾਮ 'ਚ ਕਿਹਾ ਸੀ ਕਿ ਜਦੋਂ ਕੋਈ ਹੈਲੀਕਾਪਟਰ 'ਚ ਬੈਠਾ ਹੁੰਦਾ ਹੈ ਤੇ ਆਮ ਲੋਕ ਬਹੁਤ ਛੋਟੇ ਲੱਗਦੇ ਨੇ। ਜਿਹੜੇ ਲੋਕ ਬਹੁਤ ਉੱਚੇ ਅਹੁਦਿਆਂ ਤੇ ਬੈਠੇ ਹੁੰਦੇ ਨੇ, ਉਹਨਾਂ ਨੂੰ ਦੂਸਰੇ ਲੋਕ ਬਹੁਤ ਸਧਾਰਨ ਲੱਗਦੇ ਨੇ, ਜਦਕਿ ਇਸ ਧਰਤੀ ਤੇ ਸਧਾਰਨ ਕੋਈ ਨਹੀਂ, ਸਾਰੇ ਰੱਬ ਦੇ ਇੱਕੋ ਹੀ ਪ੍ਰਾਣੀ ਨੇ। ਪਰ ਸਵਾਲ ਇਹ ਹੈ ਕਿ ਜਦੋਂ ਝੁੰਦਾ ਕਮੇਟੀ ਦੀ ਰਿਪੋਰਟ ਨੇ ਕਿਹਾ ਵੀ ਲੀਡਰਸ਼ਿਪ ਹਟਾਓ, ਵੀ ਲੀਡਰਸ਼ਿਪ ਨੂੰ ਅਸੀਂ ਤਬਦੀਲੀ ਕਰਨਾ ਚਾਹੁੰਦੇ ਹਾਂ, ਤੇ ਲੀਡਰਸ਼ਿਪ ਨਹੀਂ ਮੰਨੀ ਔਰ ਉਹ ਸ਼ਾਇਦ ਗਲਤੀ ਰਹੀ। ਉਹ ਗਲਤੀ ਹੁਣ ਮਹਿਸੂਸ ਹੁੰਦੀ ਹੈ ਜਦੋਂ ਪੰਜ ਮੈਂਬਰੀ ਕਮੇਟੀ ਆਪਣੀ ਭਰਤੀ ਕਰਨ ਜਾਂਦੀ ਹੈ। ਜਦੋਂ ਪੰਜ ਮੈਂਬਰੀ ਕਮੇਟੀ ਭਰਤੀ ਕਰਨ ਜਾਂਦੀ ਹੈ ਤੇ ਝੁੰਦਾ ਕਮੇਟੀ ਦੀਆਂ ਜਿਹੜੀਆਂ ਸਿਫਾਰਸ਼ਾਂ ਸੀ, ਕਿਤੇ ਨਾ ਕਿਤੇ ਉਹ ਲੋਕਾਂ ਦੀਆਂ ਸ਼ਕਲਾਂ 'ਚੋਂ ਨਜ਼ਰ ਆਉਂਦੀਆਂ ਨੇ, ਕਿਉਂਕਿ ਜਦੋਂ ਸਾਹਮਣੇ ਲੀਡਰਸ਼ਿਪ ਹੋਰ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੇ 7 ਮੈਂਬਰੀ ਕਮੇਟੀ ਬਣਾਈ, ਹੁਕਮ ਦਿੱਤੇ ਤੇ ਸੰਗਤ ਉਹਦੇ ਸਤਿਕਾਰ 'ਚ ਉੱਡੀ ਤੁਰੀ ਆਉਂਦੀ। ਤੇ ਇਹਦਾ ਮਤਲਬ ਹੈ ਕਿ ਜਿਹੜੀ ਉਹ ਸਿਫਾਰਿਸ਼ ਸੀ, ਮਨਪ੍ਰੀਤ ਇਆਲੀ ਵੀ ਕਈ ਜਗ੍ਹਾ ਆਪਣੇ ਸੰਬੋਧਨਾਂ 'ਚ, ਆਪਣੇ ਭਾਸ਼ਣਾਂ 'ਚ ਕਹਿੰਦੇ ਨੇ ਵੀ ਜਦੋਂ ਝੁੰਦਾ ਕਮੇਟੀ ਦੀ ਰਿਪੋਰਟ ਸੀ, ਮੈਂ ਵੀ ਮੈਂਬਰ ਸੀ, ਅਸੀਂ ਸਾਰਿਆਂ ਨੇ ਬੇਨਤੀਆਂ ਕੀਤੀਆਂ ਲੀਡਰਸ਼ਿਪ ਨੂੰ ਵੀ ਕੁਝ ਸਮੇਂ ਲਈ ਤੁਸੀਂ ਪਾਸੇ ਹੋ ਜਾਓ, ਹੌਲੀ ਹੌਲੀ ਫੇਰ ਤੁਸੀਂ ਹਿੱਸਾ ਬਣ ਜਿਓ, ਪਰ ਉਹ ਲੀਡਰਸ਼ਿਪ ਨਹੀਂ ਮੰਨੀ। ਇਹਦਾ ਮਤਲਬ ਹੈ ਲੋਕ ਕਿਤੇ ਨਾ ਕਿਤੇ akali dal ਦੇ ਵਿੱਚ ਵੀ ਨਵੀਂ ਲੀਡਰਸ਼ਿਪ ਤਾਂ ਦੇਖਣਾ ਚਾਹੁੰਦੇ ਨੇ। ਉਹ ਜੇ ਠੀਕ ਹੈ, ਜਿਹੜਾ ਸਿੰਬਲ ਵਾਲਾ akali dal ਹੈ ਉਹਦਾ ਆਪਣਾ ਦਾਅਵਾ ਹੈ ਭਾਈ, ਆਪਾਂ ਉਹਨਾਂ ਦੇ ਦਾਅਵੇ ਨੂੰ ਚੈਲੰਜ ਨਹੀਂ ਕਰਦੇ। 22-23 ਲੱਖ ਤੋਂ ਵੱਧ ਤਾਂ ਮੇਰਾ ਖਿਆਲ ਉਹ ਮੈਂਬਰਸ਼ਿਪ ਕਰ ਚੁੱਕੇ ਨੇ ਔਰ 31 ਮਾਰਚ ਸ਼ਾਮ ਨੂੰ 5 ਵਜੇ ਉਹਨਾਂ ਦੀ ਭਰਤੀ ਖਤਮ ਹੈ। ਸੋ ਮੈਨੂੰ ਲੱਗਦਾ ਹੈ ਅਪ੍ਰੈਲ ਦੇ ਪਹਿਲੇ ਹਫਤੇ ਉਹ ਅੰਕੜੇ ਦੇ ਦੇਣਗੇ ਕਿ ਉਹਨਾਂ ਦੀ ਭਰਤੀ 30 ਲੱਖ ਹੋਈ, 40 ਲੱਖ ਹੋਈ, 50 ਲੱਖ ਹੋਈ ਜਾਂ 1 ਅਰਬ ਹੋਈ। ਉਹਨਾਂ ਨੇ ਦੱਸ ਦੇਣਾ ਹੈ। ਜੇ 100 ਲੱਖ ਵੀ ਭਰਤੀ ਹੋ ਗਈ ਤਾਂ ਵੀ ਉਹਨਾਂ ਨੇ ਦੱਸ ਦੇਣਾ ਹੈ, ਜੇ 1 ਕਰੋੜ ਵੀ ਭਰਤੀ ਹੋ ਗਈ ਤਾਂ ਵੀ ਉਹਨਾਂ ਨੇ ਦੱਸ ਦੇਣਾ। ਮੈਂ ਅਰਬ ਤੋਂ ਮਾਫੀ ਚਾਹੂੰਗਾ ਕਿਉਂਕਿ punjab ਦੀ ਆਬਾਦੀ ਐਡੀ ਨਹੀਂ ਹੈ। ਪਰ ਦੇਖਿਆ ਜਾਵੇ ਤਾਂ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਨਾ ਮੰਨਣਾ ਵੀ ਕਿਤੇ ਨਾ ਕਿਤੇ ਸਿੰਬਲ ਵਾਲੇ shiromani akali dal ਦੀ ਕਿਤੇ ਨਾ ਕਿਤੇ ਇੱਕ ਕਮਜ਼ੋਰੀ ਦੇ ਰੂਪ ਦੇ ਵਿੱਚ ਭਵਿੱਖ 'ਚ ਗੱਲ ਦਰਜ ਹੋਣੀ ਹੈ। ਸੋ ਜਿਹੜਾ ਹੁਣ ਰੁਝਾਨ ਬਣ ਰਿਹਾ ਪੰਜ ਮੈਂਬਰੀ ਕਮੇਟੀ ਦਾ, ਇਹਦੇ ਤੇ ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਖੋਜਾਂ ਵੀ ਹੋਣਗੀਆਂ ਔਰ ਇਹਦੇ ਤੇ ਡਿਸਕਸ਼ਨ ਡਿਬੇਟ ਵੀ ਹੋਣਗੇ ਔਰ ਇਹਦੇ ਅੰਕੜੇ ਜਿਵੇਂ ਜਿਵੇਂ ਬਾਹਰ ਆਉਣੇ ਸ਼ੁਰੂ ਹੋਣਗੇ, ਮੈਨੂੰ ਇਹ ਲੱਗਦਾ ਕਿ ਲੱਖਾਂ 'ਚ ਤਾਂ ਪੰਜ ਮੈਂਬਰੀ ਕਮੇਟੀ ਵੀ ਹੁਣ ਤੱਕ ਭਰਤੀ ਕਰ ਚੁੱਕੀ ਹੋਣੀ। ਇਹ ਅੰਕੜਾ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨੇ ਲੱਖ ਕਾਪੀਆਂ ਨੇ ਜਿਹੜੀਆਂ ਵੰਡੀਆਂ ਗਈਆਂ ਤੇ ਕਿੰਨੇ ਕੁ ਲੱਖ ਭਰ ਕੇ ਵਾਪਸ ਆ ਗਈਆਂ। ਪਰ ਆਮ ਤੌਰ ਤੇ ਇਹ ਖਬਰ ਹੀ ਮਿਲਦੀ ਹੈ ਕਿ ਕਾਪੀਆਂ ਮੁੱਕ ਗਈਆਂ ਜੀ, ਫੇਰ ਛਪਣ ਗਈਆਂ, ਕਾਪੀਆਂ ਮੁੱਕ ਗਈਆਂ, ਫੇਰ ਛਪਣ ਗਈਆਂ। ਸੋ ਇਹ punjab ਦੇ ਵਿੱਚ ਜਿਹੜਾ ਤੁਹਾਡਾ ਸਵਾਲ ਸੀ ਸ਼ੁਰੂ ਤੋਂ ਹੀ ਸੋ ਇਹ ਸੱਚਮੁੱਚ ਇਹ ਨਵੀਂ ਤਰ੍ਹਾਂ ਦਾ ਜਿਹੜਾ ਟ੍ਰੈਂਡ ਹੈ, ਜਿਹੜਾ ਅਸੀਂ ਆਪਣੇ ਜੀਵਨ ਕਾਲ ਦੇ ਵਿੱਚ ਪਹਿਲੀ ਵਾਰੀ ਦੇਖ ਰਹੇ ਹਾਂ।
ਸੋ ਡੱਲਾ ਜੀ, ਤੁਹਾਡਾ ਬਹੁਤ-ਬਹੁਤ ਧੰਨਵਾਦ। punjab ਦੀ ਸਿਆਸਤ ਦੇ ਨਾਲ ਜੁੜੀਆਂ ਸਾਰੀਆਂ ਸਥਿਤੀਆਂ ਦੇ ਉੱਪਰ ਤੁਸੀਂ ਆਪਣਾ ਵਿਸ਼ਲੇਸ਼ਣ ਜੋ ਹੈ ਇਸ ਪ੍ਰੋਗਰਾਮ ਦੇ ਜ਼ਰੀਏ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਖੁੱਲ੍ਹਾ ਸਵਾਗਤ ਹੈ, ਤੁਸੀਂ ਵੀ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ। ਬਹੁਤ ਧੰਨਵਾਦ।